ਹਾਂ ਬਈ ਮਿੱਤਰੋ, ਆਹ ਵੀਡੀਓ ਦੇਖੋ। ਵਿੱਚ ਬੰਦੇ ਕਹਿੰਦੇ ਨੇ ਤੁਸੀਂ ਵੇਸਟਿੰਗ ਲੱਕੜ ਕਰ ਦਿੰਦੇ ਹੋ। ਆਹ ਤਾਂ ਜਮਾ ਬਾਲਣ ਲਾਇਆ ਆਪਾਂ, ਜੜ ਲਾਈ ਹੈਗੀ ਬਾਲਣ ਵਾਲੀ। ਇਹ 'ਚੋਂ ਵੀ ਤੁਹਾਨੂੰ ਇੱਕ ਚੀਜ਼ ਬਣਾ ਕੇ ਦਿਖਾਉਂਦੇ ਹਾਂ, ਐਂਡ ਤੱਕ ਬਣੇ ਰਹੋ, ਐ ਪੂਰੀ ਘੈਂਟ ਚੀਜ਼ ਬਣਾਵਾਂਗੇ। ਇਹ ਜੜ ਹੈ ਟਾਹਲੀ ਦੀ। ਤੇ ਦੇਖੋ ਵੀ ਆਪਾਂ ਇਹਨੂੰ ਚੌਰਸ ਕਰਦੇ ਹਾਂ ਪਹਿਲਾਂ, ਫਿਰ ਦੇਖਦੇ ਹਾਂ ਵੀ ਬਾਲਣੀ ਜੜ੍ਹਾਂ ਤਾਂ ਤਕਰੀਬਨ ਬਾਲਣ ਹੀ ਹੁੰਦੀਆਂ ਨੇ, ਬਾਲਣ ਹੀ ਅਗਲਾ ਕਰ ਦਿੰਦਾ। ਆਪਾਂ ਬਾਲਣ 'ਚੋਂ ਵੀ ਤੁਹਾਨੂੰ ਕੰਮ ਦੀ ਚੀਜ਼ ਕੱਢ ਕੇ ਦਿਖਾਉਂਦੇ ਹਾਂ ਜੀ। ਤੇ ਵਿੱਚ ਆਪਾਂ ਨੂੰ ਬੰਦੇ ਕਈ ਕਮੈਂਟ ਕਰਦੇ ਨੇ ਜਾਂ ਊਂ ਫੋਨ ਵੀ ਆ ਜਾਂਦੇ ਨੇ। ਇੱਕ ਬਾਈ ਆਪਾਂ ਨੂੰ ਕਹਿੰਦਾ, ਯਾਰ ਬਈ ਯਾਰ ਤੁਹਾਡੇ ਇਹ ਕਿਵੇਂ ਆਈਡੀਆ ਕਿਵੇਂ ਆਉਂਦਾ ਦਿਮਾਗ 'ਚ? ਉਹ ਮੈਂ ਕਿਹਾ ਯਾਰ ਜਿਵੇਂ ਆਪਾਂ ਨੂੰ ਮਤਲਬ ਵਾਹਿਗੁਰੂ ਆਪਾਂ ਨੂੰ ਮਤਲਬ ਉਹ ਕਰਦਾ ਗਿਆਨ ਜਾਂ ਦੇਈ ਜਾਂਦਾ, ਉਵੇਂ ਕੱਢੀ ਜਾਂਦੇ ਹੈਗੇ, ਹੋਰ ਕੋਈ ਚੱਕਰ ਨਹੀਂ ਹੈਗਾ। ਵੀ ਆਪਾਂ ਕਿਹੜਾ ਵੀ ਐਂ ਮਿੱਥ ਕੇ ਕੱਢਦੇ ਹਾਂ ਵੀ ਯਾਰ ਜਾ ਜਿਵੇਂ ਆਪਾਂ ਨੂੰ ਵਾਹਿਗੁਰੂ ਖਿਆਲ ਦੇਈ ਜਾਂਦਾ ਹੈਗਾ, ਉਵੇਂ ਜਿਹੋ ਜਿਹਾ ਖਿਆਲ ਆ ਜਾਂਦਾ ਉਹੀ ਚੀਜ਼ ਬਣਾ ਦਿੰਦੇ ਹੈਗੇ। ਆਪਾਂ ਕਿਹੜਾ ਗਾਹਾਂ ਆਪ ਹੀ ਮਤਲਬ ਉਹ ਕਰਦੇ ਹੈਗੇ। ਤੇ ਆਹ ਦੇਖੋ, ਇਹ ਛੋਟੇ ਬੱਚਿਆਂ ਵਾਸਤੇ ਕੁਰਸੀ ਬਣਾਉਣਾ, ਇਹ 'ਚ ਤੁਹਾਨੂੰ ਨਵਾਂ ਡਿਜ਼ਾਈਨ ਪਾ ਕੇ ਦਿਖਾਉਂਦੇ ਹਾਂ। ਇਹ ਨਾ ਤਾਂ ਕਿਸੇ ਨੇ ਪਹਿਲਾਂ ਡਿਜ਼ਾਈਨ ਆਰੇ 'ਤੇ ਤਾਂ ਪੈਂਦਾ ਨਹੀਂ ਹੈਗਾ, ਊਂ ਹੱਥੀਂ ਪੈ ਜਾਂਦਾ, ਆਰੇ 'ਤੇ ਨਹੀਂ ਪੈਂਦਾ। ਆਰੇ 'ਤੇ ਪਾ ਕੇ ਦਿਖਾਉਂਦੇ ਤੁਹਾਨੂੰ। ਆਰੇ 'ਤੇ ਬਹੁਤ ਮੁਸ਼ਕਲ ਆ ਪਾਉਣਾ, ਪਰ ਆਪਾਂ ਫਿਰ ਵੀ ਇਹਦਾ ਹੱਥ ਆਰੇ 'ਤੇ ਮਤਲਬ ਡਿਜ਼ਾਈਨ ਪਾਤਾ। ਹੱਥੀਂ ਤਾਂ ਜਿਵੇਂ ਕੋਈ ਛੋਟੀਆਂ ਆਰੀਆਂ ਜਾਂ ਕਢਾਈ ਵਾਲੀਆਂ ਆਰੀਆਂ ਆਉਂਦੀਆਂ, ਉਹਨਾਂ ਨਾਲ ਤਾਂ ਪੈ ਜਾਂਦਾ, ਆਰੇ 'ਤੇ ਬੜਾ ਮੁਸ਼ਕਲ ਹੈ। ਪਰ ਤੁਹਾਨੂੰ ਆਰੇ 'ਤੇ ਪਾ ਕੇ ਦਿਖਾਉਂਦੇ ਹਾਂ। ਆਰੇ ਦੀ ਕਲਾਕਾਰੀ ਦਿਖਾ ਸਕਦੇ ਹਾਂ, ਨਾ ਇਹਦੇ ਕੋਈ ਕਿੱਲ ਲਾਉਣਾ, ਨਾ ਕੋਈ ਮੇਖ ਲਾਉਣੀ ਹੈ। ਬਸ ਜਿੰਨੀ ਆਰੇ 'ਤੇ ਤਿਆਰ ਹੋ ਗਈ ਤੁਹਾਨੂੰ ਉਨੀ ਹੀ ਦਿਖਾਵਾਂਗੇ, ਵੱਧ ਨਹੀਂ। ਕਿਉਂ ਜੇ ਜਿਹੜੀ ਚੀਜ਼ ਇੱਥੇ ਤਿਆਰ ਹੋ ਗਈ ਤੁਹਾਨੂੰ ਉਹੀ ਦਿਖਾਉਣੀ ਹੈ, ਨਾ ਕੋਈ ਵੀਡੀਓ ਕੱਟ ਕੇ ਤੁਹਾਨੂੰ ਕੋਈ ਵਿੱਚੋਂ ਮਤਲਬ ਹੋਰ ਥਾਵੇਂ ਬਣਾ ਕੇ ਲਿਆਈਏ ਵੀ ਕਈ ਵਾਰ ਆਪਾਂ ਨੂੰ ਕਟਿੰਗ ਕਰਕੇ ਵੀਡੀਓ ਵੀ ਹੁਣ ਬਾਅਦ 'ਚ ਯਾਰ ਇਹ CNC 'ਤੇ ਬਣਾ ਲਿਆ ਜਾਂ ਹੋਰ ਮਤਲਬ ਕਟਿੰਗ ਇਹਦੀਆਂ ਕਢਾਈ ਵਾਲੀਆਂ ਆਰੀਆਂ ਆਉਂਦੀਆਂ ਨੇ ਉਹਨਾਂ 'ਤੇ ਬਣਾ ਲਿਆ। ਨਾ, ਤੁਹਾਨੂੰ ਇੱਥੇ ਆਰੇ 'ਤੇ ਸਾਰਾ ਓਕੇ ਕਰ ਦਿਆਂਗੇ, ਬਸ ਇਕੱਲਾ ਗ੍ਰਾਈਂਡਰ ਮਾਰਨ ਵਾਲਾ ਰਹਿ ਜੂਗਾ। ਗ੍ਰਾਈਂਡਰ ਤਾਂ ਹਰ ਇੱਕ ਚੀਜ਼ 'ਤੇ, ਜਿਹੜੀ ਚੀਜ਼ ਮਰਜ਼ੀ ਬਣਾ ਲਈ, ਉਹ 'ਤੇ ਬਾਅਦ 'ਚ ਹੀ ਵੱਜਦਾ ਹੁੰਦਾ ਗ੍ਰਾਈਂਡਰ। ਤੁਹਾਨੂੰ ਉਹ ਬਾਅਦ 'ਚ ਵੀਡੀਓ ਜਿੱਦਾਂ ਪੇਂਟ ਕਰਤੀ ਇਹ ਜਾਂ ਪਾਲਿਸ਼ ਕਰਤੀ, ਉਹ ਤੁਹਾਨੂੰ ਬਾਅਦ 'ਚ ਪਾਵਾਂ ਗ੍ਰਾਈਂਡਰ ਮਾਰ ਕੇ। ਹਜੇ ਕਰਨਾ ਤੁਹਾਨੂੰ ਆਰੇ ਦੀ ਚਿਰਾਈ ਆ ਜਿਹੜੀ, ਉਹਦੀ ਸਫਾਈ ਦਿਖਾਉਣੇ ਵੀ ਆਰਾ ਕੀ ਕਰ ਸਕਦਾ ਹੈਗਾ। ਆਰਾ ਬਹੁਤ ਕੁਝ ਕਰ ਸਕਦਾ ਤੇ ਬੰਦਾ ਕਰਨ ਵਾਲਾ ਚਾਹੀਦਾ। ਉਹੀ ਗੱਲ ਆ ਨਾ, ਵਿੱਚ ਬੰਦੇ ਕਹਿ ਜਾਂਦੇ ਨੇ ਯਾਰ ਵੀ ਮਿਸਤਰੀ ਸਿੱਧਾ ਚਾਹੀਦਾ, ਵਿੰਗੀ ਲੱਕੜ ਨੂੰ ਵੀ ਸਿੱਧੀ ਕਰ ਦਿੰਦਾ ਹੈਗਾ। ਜੇ ਮਿਸਤਰੀ ਵਿੰਗਾ ਹੈਗਾ ਤਾਂ ਉਹ ਸਿੱਧੀ ਨੂੰ ਵੀ ਵਿੰਗੀ ਕਰ ਦੂਗਾ। ਉਹੀ ਗੱਲ ਬੁੜਿਆਂ ਦੀ, ਪੁਰਾਣੀ ਬਜ਼ੁਰਗਾਂ ਦੀਆਂ ਗੱਲਾਂ ਇਹ ਜਮਾਂ ਸਹੀ ਨੇ, ਦੇਸੀ ਘਿਓ ਵਰਗੀਆਂ ਗੱਲਾਂ ਨੇ ਜਮਾਂ ਸ਼ੁੱਧ। ਤੇ ਚੈੱਕ ਕਰੋ ਕਿਵੇਂ ਲੱਗਦੀ ਹੈ, ਵਧੀਆ ਲੱਗਦੀ ਹੈ। ਦੇਖੋ, ਮਤਲਬ ਇਹ ਡਿਜ਼ਾਈਨ ਇਹਦੇ ਆਪਾਂ ਨੇ ਊਂ ਜ਼ਬਾਨੀ ਪਾਇਆ, ਵੱਖਰਾ ਪਾਇਆ ਥੋੜ੍ਹਾ ਜਿਹਾ ਵੀ ਐਂ ਵੀ ਗੋਲ ਕਰਤੇ ਪਾਵੇ ਅੰਦਰ ਨੂੰ ਥੋੜ੍ਹਾ ਜਿਹਾ ਵਿੰਗ ਪਤਾ। ਤੇ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।